ਪਟਿਆਲਾ ਦੇ ਅਦਾਲਤ ਬਜ਼ਾਰ ਨੇੜੇ ਮਿੰਨੀ ਮਾਰਕੀਟ ਵਿੱਚ ਦਿਨ ਦਿਹਾੜੇ ਵੀਹ ਤੋਂ ਪੱਚੀ ਹਮਲਾਵਰਾਂ ਨੇ ਇੱਕ ਕੱਪੜੇ ਦੀ ਦੁਕਾਨ ਤੇ ਹਮਲਾ ਕਰ ਦਿੱਤਾ। ਹਮਲਾਵਰ CCTV ਫੁਟੇਜ ਵਿੱਚ ਕੈਦ ਹੋ ਗਏ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੱਪੜੇ ਦੀ ਦੁਕਾਨ ਦੇ ਮਾਲਕ ਧਰਮਵੀਰ ਸਿੰਘ ਉਫ ਭੋਲਾ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਐਤਵਾਰ ਨੂੰ ਮਿੰਨੀ ਮਾਰਕੀਟ ਨੂੰ ਜਾਂਦੀ ਸੜਕ ਤੇ ਟ੍ਰੈਫਿਕ ਵਧਣ ਕਾਰਨ ਇੱਕ ਵਿਅਕਤੀ ਨੇ ਸੜਕ ਤੇ ਮੋਟਰਸਾਈਕਲ ਖੜ੍ਹਾ ਕਰ ਦਿੱਤਾ ਸੀ, ਜਿਸ ਤੇ ਮੈਂ ਉਸ ਨੂੰ ਮੋਟਰਸਾਈਕਲ ਸਾਈਡ ਤੇ ਖੜ੍ਹਾ ਕਰਨ ਲਈ ਕਿਹਾ ਤਾਂ ਉਸ ਵਿਅਕਤੀ ਨੇ ਕਿਹਾ ਕਿ ਮੈਂ ਅਕਾਲੀ ਦਲ ਦਾ ਮੁਖੀ ਹਾਂ। ਕੁਝ ਸਮੇਂ ਬਾਅਦ ਉਹ ਵੀਹ ਤੋਂ ਪੱਚੀ ਵਿਅਕਤੀ ਮੇਰੀ ਦੁਕਾਨ ਤੇ ਲੈ ਆਇਆ ਅਤੇ ਮੇਰੇ ਤੇ ਹਮਲਾ ਕਰ ਦਿੱਤਾ। ਮੇਰਾ ਭਤੀਜਾ ਸਾਹਿਲ ਵੀ ਜ਼ਖਮੀ ਹੋ ਗਿਆ। ਹਮਲਾਵਰਾਂ ਦੇ ਹੱਥਾਂ ਵਿੱਚ ਤੇਜ਼ਧਾਰ ਹਥਿਆਰ ਸਨ। ਹਮਲਾਵਰਾਂ ਨੇ ਮੇਰੇ ਤੇ ਵੀ ਹਮਲਾ ਕੀਤਾ ਤੇ ਮੇਰੇ ਸਿਰ ਦੇ ਉੱਤੇ ਬਾਲਟੀ ਨਾਲ ਵਾਰ ਕੀਤਾ। ਉਹਨਾਂ ਕਿਹਾ ਕਿ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਅਜਿਹੇ ਹਮਲਾਵਰਾਂ ਵਿਰੁੱਧ ਸਖ਼ਤ ਤੋਂ ਸਖ਼ਤ ਕਾਰਵਾਈ ਕੀਤੀ ਜਾਵੇ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਨਾਮ ਧਰਮਵੀਰ ਹੈ ਜੀ, ਉਹ ਭੋਲਾ।
ਭਾਜੀ, ਕਿੱਥੇ ਰਹਿੰਦੇ ਹੋ?
ਚੌਕਲੀ ਮੋੜ, ਕਨੇਰੀਆ ਮੁਹੱਲਾ ਜੀ।
ਇਹ ਜਿਹੜੀ ਲੜਾਈ ਝਗੜਾ ਹੋਇਆ, ਕੀ ਟਾਈਮ ਕੀ ਸੀ ਤੇ ਮਾਮਲਾ ਕੀ ਸੀ ਇਹ?
ਟਾਈਮ ਸੀਗਾ ਜੀ ਦੋ ਤੋਂ ਤਿੰਨ ਵਜੇ ਦੇ ਵਿੱਚ ਜੀ, ਅਤੇ ਮੈਂ ਗਲੀ ਦੇ ਨੁੱਕਰ 'ਤੇ, ਮੇਰੇ ਮੁੰਡਾ ਕਹਿੰਦਾ ਜੀ ਇਹ ਸਕੂਟਰ ਸਾਈਡ 'ਤੇ ਨਹੀਂ ਕਰਦਾ। ਮੈਂ ਬਾਹਰ ਗਿਆ ਜੀ, ਉਹਨੂੰ ਕਿਹਾ ਸਕੂਟਰ ਸਾਈਡ 'ਤੇ ਕਰ ਲੈ। ਉਹ ਕਹਿੰਦਾ ਮੈਂ ਨਹੀਂ ਕਰਦਾ ਜੀ। ਮੈਂ ਉਹਨੂੰ ਕਿਹਾ ਸਾਈਡ 'ਤੇ ਕਰ ਲੈ, ਉਹ ਕਹਿੰਦਾ ਮੈਂ ਨਹੀਂ ਕਰਦਾ। ਮੇਰੇ ਨਾਲ ਉਲਟ ਪਟਾਂਗ ਬੋਲਣ ਲੱਗ ਗਿਆ ਜੀ ਗਲਤ, ਅਤੇ ਮੈਨੂੰ ਕਹਿੰਦਾ ਮੈਂ ਅਕਾਲੀ ਦਲ ਦਾ ਪ੍ਰਧਾਨ ਹਾਂ ਜੀ। ਮੈਂ ਕਿਹਾ ਵੀਰੇ ਸਾਈਡ 'ਤੇ ਕਰ ਲੈ। ਉਹ ਫਿਰ ਮੈਨੂੰ ਕਹਿੰਦਾ ਤੂੰ ਘੋਦਾ ਬਦਮਾਸ਼ ਹੈ। ਮੈਂ ਕਿਹਾ ਤੂੰ ਹਾਂ, ਮੈਂ ਘੋਦਾ ਬਦਮਾਸ਼ ਹਾਂ। ਮੈਂ ਉਹਨੂੰ ਇੰਨੀ ਗੱਲ ਕਹੀ। ਉਹ ਉਹਨੇ ਜੀ ਥੋੜ੍ਹੀ ਦੇਰ ਮਾ ਵੀਹ ਪੱਚੀ ਬੰਦੇ ਬੁਲਾ ਕੇ ਮੇਰੀ ਦੁਕਾਨ ਦੇ ਬਾਹਰ ਲਿਆਇਆ ਜੀ। ਮੈਂ ਦੁਕਾਨ ਤੋਂ ਬਾਹਰ ਨਿਕਲਿਆ, ਮੈਂ ਕਿਹਾ ਜੀ ਉਰੇ ਤੁਸੀਂ ਕੀ ਕਰਨ ਆਏ ਹੋ? ਕਹਿੰਦਾ ਤੂੰ ਤੂੰ ਭੋਦਾ ਬਦਮਾਸ਼ ਹੈ। ਮੈਂ ਕਿਹਾ ਹਾਂਜੀ। ਮੈਨੂੰ ਇਕੱਲੇ ਨੂੰ ਪੈ ਗਏ ਜੀ ਟੁੱਟ ਕੇ, ਜਿੱਥੇ ਮੈਂ ਇਕੱਲਾ ਸੀਗਾ ਜੀ। ਉਹਨਾਂ ਦੇ ਹੱਥ ਮਾ ਡਾਂਗਾ ਸੀ, ਕਿਰਪਾਨ ਸੀ ਜੀ, ਛੁਰਾ ਸੀਗਾ ਅਤੇ ਖਾਲੀ ਬੋਤਲਾਂ ਲੈ ਕੇ ਆਇਆ ਸੀ ਦਾਰੂ ਦੀਆਂ। ਉਹਨਾਂ ਨੇ ਮੇਰੇ ਦੁਕਾਨ ਦੇ, ਮੈਨੂੰ ਦੇਖਿਆ ਨਹੀਂ ਜੀ, ਮੇਰੇ ਭਾਂਜਾ ਸੀ ਸਾਹਿਲ ਗੁਪਤਾ ਨਾਲ, ਉਸਕੇ ਉੱਪਰ ਅਟੈਕ ਕਰਿਆ ਜੀ। ਮੇਰੀ ਦੁਕਾਨ ਦੇ ਅੰਦਰ ਤੱਕ, ਉਰੇ ਜਿੱਥੇ ਤੱਕ ਮੇਰੀ ਦੁਕਾਨਾਂ ਉੱਥੇ ਤੱਕ ਆ ਕੇ ਮੇਰਾ ਅਟੈਕ ਕਰਿਆ ਪੂਰਾ ਉਹਨਾਂ ਨੇ।
ਕਿੰਨੇ ਲੋਕ ਸੀ ਇਹ?
ਇਹ ਵੀਹ ਪੱਚੀ ਬੰਦੇ ਸੀ ਜੀ।
ਪਹਿਚਾਣਦੇ ਹੋ ਕੌਣ ਹੈ?
ਹਾਂਜੀ ਹਾਂ, ਮੈਂ ਸ਼ਕਲਾਂ ਜਾਣਦਾ ਜੀ।
ਕੌਣ ਹੈ ਜੀ ਇਹ? ਨਾਮ?
ਇੱਕ ਤਾਂ ਮੈਨੂੰ ਹੁਣ ਮਾਤਾ ਹੈ ਜੀ ਉੱਥੇ ਖਾਲਸਾ ਮੁਹੱਲੇ ਦਾ, ਉਹਦਾ ਮੁੰਡਾ ਹੈ ਜੀ।
ਮਾਟਾ ਕੀ ਕੰਮ ਕਰਦਾ ਹੈ?
ਇਹ ਕੋਲਡ ਡਰਿੰਕ ਦਾ ਕੰਮ ਕਰਦਾ ਜੀ।
ਅੱਛਾ, ਉਹਨਾਂ ਦਾ ਬੇਟਾ ਸੀ।
ਹਾਂਜੀ, ਉਹਨਾਂ ਦਾ ਬੇਟਾ ਜੀ।
ਔਰ
ਇੱਕ ਮੱਕੜ ਹੈ ਜੀ, ਉਹ ਕਹਿੰਦਾ ਮੈਂ ਅਕਾਲੀ ਦਲ ਦਾ ਪ੍ਰਧਾਨ ਹੈ। ਉਹ ਮੈਨੂੰ ਉਹਦਾ ਐਡਰੈਸ ਨਹੀਂ ਪਤਾ ਜੀ, ਪਰ ਉਹਦਾ ਨਾਮ ਪਤਾ ਚੱਲ ਗਿਆ ਜੀ।
ਤੇ ਹੁਣ ਕੀ ਪੁਲਿਸ ਨੂੰ ਕੰਪਲੇਨ ਵਗੈਰਾ ਦਿੱਤੇ?
ਪੁਲਿਸ ਨੂੰ ਕੰਪਲੇਂਟ ਕਰਾਈ ਸੀ ਜੀ, ਉਹ ਹਲੇ ਬਿਆਨ ਲਿਖਾਇਆ ਜੀ। ਮੇਰਾ ਭਾਂਜਾ ਜਿਹੜਾ ਸਾਹਿਲ ਗੁਪਤਾ ਨਾਮ ਹੈ, ਉਹ ਐਡਮਿਟ ਸੀ ਰਜਿੰਦਰਾ ਹਸਪਤਾਲ ਅਤੇ ਪੁਲਿਸ ਦੇ ਐਮ ਆਰ ਕੱਟਣ ਤੋਂ ਬਾਅਦ ਉਹਦੇ ਬਿਆਨ ਲਿਖੇ ਗਏ ਜੀ। ਹੁਣ ਗਿਆਰਾਂ ਬਾਰਾਂ ਵਜੇ ਪੁਲਿਸ ਬੁਲਾਏਗੀ ਮੈਨੂੰ, ਫਿਰ ਮੈਂ ਬਿਆਨ ਲਿਖਾਵਾਂਗਾ ਜੀ ਆਪਣੇ ਜਾ ਕੇ ਉੱਥੇ।
ਕੀ ਕਹਿਣਾ ਚਾਹੁੰਦੇ ਹੋ, ਇੱਕ ਸ਼ਾਹੀ ਸ਼ਹਿਰ ਪਟਿਆਲਾ ਹੈ ਤੇ ਤੇ ਗੁੰਡਾਗਰਦੀ ਦਾ ਦਿਨ ਦਿਹਾੜੇ?
ਮੈਂ ਸ਼ਾਹੀ ਸ਼ਹਿਰ ਪਟਿਆਲਾ ਮੈਂ ਗੁੰਡਾਗਰਦੀ ਸਰੇਆਮ ਹੋ ਰਹੀ ਹੈ ਜੀ। ਦੁਕਾਨਾਂ ਦੇ ਬਾਹਰ ਜਿਹੜਾ ਵੀ ਇਹ ਗੁੰਡਾਗਰਦੀ ਕਰਦੇ ਆ ਲੋਕ, ਇੱਦਾਂ ਦਾ ਹਰ ਇੱਕ ਬੰਦਾ ਦੁਕਾਨਦਾਰ ਘਰ ਹੀ ਬਹਿ ਜਾਏਗਾ, ਦੁਕਾਨਾਂ 'ਤੇ ਬੈਠਣ ਦੀ ਲੋੜ ਹੀ ਨਹੀਂ ਹੈ। ਜੇ ਸ਼ਹਿਰ ਵਿੱਚ ਗੁੰਡਾਗਰਦੀ ਪੁਲਿਸ ਦੇ ਹੁੰਦੇ ਚੱਲ ਰਹੀ ਹੈ। ਪੁਲਿਸ ਨੂੰ ਮੈंने ਅੱਧੇ ਘੰਟੇ ਪਹਿਲਾਂ ਫੋਨ ਕੀਤਾ, ਪੁਲਿਸ ਨੇ ਟਾਈਮ 'ਤੇ ਨਹੀਂ ਪਹੁੰਚੀ। ਪੁਲਿਸ ਵੀ ਟਾਈਮ 'ਤੇ ਨਹੀਂ ਪਹੁੰਚੀ। ਅੱਧੇ ਘੰਟੇ ਪਹਿਲਾਂ ਮੈंने ਪੁਲਿਸ ਨੂੰ ਇਤਲਾਹ ਦਿੱਤੀ ਸੀਗੀ।
ਕਿਹੜੇ ਥਾਣੇ ਦੀ ਹੈ?
ਇਹ ਕੋਤਵਾਲੀ ਥਾਣਾ ਜੀ। ਅਤੇ ਸ਼ਹਿਰ ਬ- ਬਾਜ਼ਾਰ ਮੈਂ ਇੰਨਾ ਕੁ ਜਾਮ ਕਰਿਆ ਪਿਆ, ਪੁਲਿਸ ਪੁਲਿਸ ਕੀ ਨਿਗਾਹ ਹੀ ਨਹੀਂ ਹੈ ਜੀ। ਪੁਲਿਸ ਅੱਖਾਂ ਬੰਦ ਕਰਕੇ ਬੈਠੀ ਪਈ ਹੈ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਸਰ, ਮੈਂ ਇਹਨਾਂ ਦੇ ਉੱਪਰ ਪਰਚਾ ਕਰਾਉਣਾ ਚਾਹੁੰਦਾ ਜੀ। ਮੇਰੀ ਦੁਕਾਨ 'ਤੇ ਮੇਰੇ ਬੇਟੇ ਨੂੰ ਜਾਨ ਤੋਂ ਮਾਰਨ ਦੀ ਧਮਕੀ ਦੇ ਕੇ ਗਏ ਜੀ ਇਹ।
ਕੋਈ ਲੁੱਟ ਖੋਹ ਵੀ ਹੋਈ ਹੈ, ਕੋਈ ਪੈਸੇ ਪੂਸੇ?
ਸਰ, ਮੇਰੇ ਮੋਬਾਇਲ ਟੁੱਟ ਗਏ ਜੀ, ਮੇਰੇ ਦੋਨੋਂ ਦੋ ਮੋਬਾਇਲ ਟੁੱਟ ਗਏ ਜੀ।
ਕਿੰਨੇ ਮੋਬਾਈਲ ਤੇ ਕੁਝ ਪੈਸੇ ਪੂਸੇ ਦਾ ਕੁਝ?
ਪੈਸੇ ਦੀ ਕੋਈ ਕੋਈ ਸਰ, ਮੇਰਾ ਭਾਂਜਾ ਜੀ, ਮੇਰੇ ਵੀ ਸਿਰ 'ਤੇ ਉਹਨਾਂ ਨੇ ਸਟੂਲ ਮਾਰਿਆ ਜੀ, ਮੇਰੇ ਡਾਂਗ ਮਾਰੀ ਹੈ ਜੀ ਸਿਰ 'ਤੇ।
ਜ਼ਖਮੀ ਕਿੰਨੇ ਹੋਏ ਇਸ ਮਾਮਲੇ 'ਚ? ਠੀਕ ਹੈ। ਮੈਂ ਸਰ ਜੀ, ਕੀ ਕੰਮ ਕਰਦੇ ਹੋ?
ਸਾਹਿਲ ਗੁਪਤਾ ਜੀ। ਆਪਣਾ ਗਾਰਮੈਂਟਸ ਦਾ ਕੰਮ ਹੈ ਜੀ।
ਕਿਹੜੀ ਦੁਕਾਨ ਕਿੱਥੇ ਹੈ?
ਆਹ ਆਪਣੀ ਨਾਲ ਹੀ ਕੱਪੜੇ ਦੀ ਦੁਕਾਨ ਹੈਗੀ।
ਕੀ ਦੁਕਾਨ ਕੀ ਹੈ ਜੀ?
ਅਗਰਵਾਲ ਗਾਰਮੈਂਟਸ।
ਕੀ ਮਾਮਲਾ ਕੀ ਹੋਇਆ ਸੀ ਕੱਲ੍ਹ? ਲੜਾਈ ਝਗੜਾ ਹੋਇਆ ਸੀ ਜੇ, ਕਿੰਨੇ ਵਜੇ ਦਾ ਟਾਈਮ ਸੀ ਤੇ ਮਾਮਲਾ ਕੀ ਸੀ?
ਡੇਢ ਦੋ ਵਜੇ ਦਾ ਟਾਈਮ ਸੀਗਾ ਜੀ। ਕਿਨਾ ਉਹਦਾ ਹੈਗਾ ਆਪਣਾ ਮੋਟਰਸਾਈਕਲ ਐਕਟਿਵਾ ਖੜ੍ਹਾਉਣ ਆਏ ਸੀਗੇ ਕਿ ਆਪਾਂ ਕਿਹਾ ਹੈਗਾ ਨਾ ਖੜ੍ਹਾਓ, ਅੱਗੋਂ ਵਿਚਕਾਰ ਖੜ੍ਹਾ ਰਹੇ ਸੀਗੇ ਜੀ ਸਾਈਡ 'ਤੇ। ਕਹਿੰਦਾ ਮੈਂ ਤਾਂ ਇੱਥੇ ਹੀ ਖੜ੍ਹਾਵਾਂਗਾ ਜੀ, ਮੈਂ ਤਾਂ ਅਕਾਲੀ ਦਲ ਦਾ ਪ੍ਰਧਾਨ ਹੈਗਾ, ਮੇਰੀ ਸਾਈਡ 'ਤੇ ਚੱਲਦੀ ਹੈਗੀ, ਗੁੰਡਾਗਰਦੀ ਚੱਲਦੀ ਹੈ ਜੀ।
ਕੌਣ ਸੀ ਬੰਦਾ ਇਹ?
ਇਹ ਇੱਕ ਤਾਂ ਕਹਿੰਦਾ ਹੁੰਦਾ ਮਾਟਾ ਦੇ ਮੁੰਡਾ ਕਹਿੰਦੇ ਜੀ, ਇੱਕ ਹੋਰ ਹੈਗਾ ਜੀ ਮੁੰਡਾ ਹੈਗਾ ਜਿਹਨੇ ਮਾਮਾ ਜੀ ਨੂੰ ਪਤਾ ਹੈ।
ਤੇ ਪਹਿਲਾਂ ਵੀ ਕਦੀ ਲੜਾਈ ਝਗੜਾ ਹੋਇਆ ਤੁਹਾਡੇ ਨਾਲ?
ਨਹੀਂ ਨਾ ਜੀ, ਨਾ ਜੀ ਨਾ।
ਬਸ ਪਾਰਕਿੰਗ ਨੂੰ ਲੈ ਕੇ ਹੋਈ ਹੈ ਲੜਾਈ?
ਹਾਂਜੀ, ਪਾਰਕਿੰਗ ਨੂੰ ਲੈ ਕੇ ਵੀ ਜੀ।
ਤੇ ਕਿੰਨੇ ਜ਼ਖਮੀ ਕਿੰਨੇ ਹੋਏ ਇਹਦੇ ਲੜਾਈ ਤੇ?
ਮੇਰੇ ਲੱਗੀਆਂ ਜੀ ਸੱਟਾਂ, ਕਿਆ ਨਾਮ ਉਹਦਾ ਹੱਥ ਮਾਰੀ ਹੈਗੀ ਹੈ ਜੀ। ਨਾਲ ਉਹਨਾਂ ਕੋਲ ਕਾਫੀ ਚੀਜ਼ਾਂ ਸੀਗੀਆਂ ਜੀ, ਹੱਥ ਦੇ ਵਿੱਚ ਪਾਏ ਹੋਏ ਸੀ ਕੜੇ ਵਗੈਰਾ ਪਾਏ ਹੋਏ ਸੀਗੇ, ਬੋਤਲਾਂ ਲੈ ਕੇ ਆਏ ਹੋਏ ਸੀਗੇ ਜੀ, ਲਾਠੀਆਂ ਮਾਰੀ ਉਹਨਾਂ ਨੇ ਜੀ।
ਕਿਹੜੀਆਂ ਬੋਤਲਾਂ ਲੈ ਕੇ ਆਏ ਸੀ?
ਉਹ ਸੋਡੇ ਦੀ ਬੋਤਲਾਂ ਲੈ ਕੇ ਆਏ ਸੀਗੇ ਜੀ ਮਾਰਨ ਵਾਸਤੇ ਹੈਗੇ, ਬੀਅਰ ਦੀ ਬੋਤਲ ਸੀ।
ਤੇ ਪੁਲਿਸ ਨੂੰ ਕੰਪਲੇਨ ਕੀਤੀ ਹੈ ਤੁਸੀਂ?
ਹਾਂਜੀ, ਕੀਤੀ ਹੈ ਜੀ।
ਕਾਰਵਾਈ ਦੀ ਕੀ ਹੋਈ ਹੈ? ਪੁਲਿਸ ਆਈ ਸੀ ਮੌਕੇ ਤੇ?
ਮੌਕੇ 'ਤੇ ਹੀ ਅੱਧੇ ਘੰਟੇ ਬਾਅਦ ਆਈ ਸੀ ਪੁਲਿਸ।
ਤੇ ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਉਹੀ ਜੋ ਬਣਦੀ ਹੁੰਦੀ ਹੈ ਜੀ, ਕਹਿੰਦਾ ਉਹਦਾ ਕਾਰਵਾਈ ਆਪਣੇ।
ਕਿੰਨੀਆਂ ਸੱਟਾਂ ਲੱਗੀਆਂ ਤੁਹਾਨੂੰ?
ਮੇਰੇ ਹੱਥ 'ਤੇ ਲੱਗੀ ਹੈ ਜੀ, ਆਹ ਦੇਖੋ ਸਾਰੀ ਹੈਗੀ ਜੀ, ਠੀਕ ਹੈ ਜੀ।
ਠੀਕ ਹੈ।
ਉੱਥੇ ਕੋਈ ਪਾਰਕਿੰਗ ਦੇ ਇਸ਼ੂ ਨੂੰ ਲੈ ਕੇ ਉੱਥੇ ਲੜਾਈ ਝਗੜਾ ਹੋਇਆ ਤੇ ਉਹਦੀ ਵੀਡੀਓ ਵੀ ਕਾਫੀ ਵਾਇਰਲ ਹੋਈ ਹੈ ਤੇ ਜਿਸ ਦੇ ਤਹਿਤ ਇੱਕ ਸਾਹਿਲ ਨਾਂ ਦਾ ਵਿਅਕਤੀ ਦਾਖਲ ਹੋਇਆ, ਜਿਹਦੇ ਸਾਡੇ ਏਐਸਆਈ ਪ੍ਰਤਾਪ ਸਿੰਘ ਉਹਦੇ ਬਿਆਨ ਅ, ਤਹਿਰੀਰ ਕਰਨ ਜਾ ਰਹੇ ਨੇ। ਜੋ ਵੀ ਬਿਆਨਾਂ ਮੁਤਾਬਕ ਕਾਰਵਾਈ ਬਣਦੀ ਹੋਊਗੀ, ਉਹਦੇ ਤਹਿਤ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, ਕਿੰਨੇ ਲੋਕ ਸੀ ਹਮਲਾ ਕਰਨ ਵਾਲੇ? ਕੁਛ ਆਇਆ ਜਾਣਕਾਰੀ?
ਉਹ ਵੀਡੀਓ 'ਚ ਚਾਰ ਪੰਜ ਜਣੇ ਦਿਖ ਰਹੇ ਨੇ, ਬਾਕੀ ਉਹਨਾਂ ਦੇ ਬਿਆਨਾਂ ਦੇ ਮੁਤਾਬਕ ਹੀ ਕਾਰਵਾਈ ਕੀਤੀ ਜਾਊਗੀ।
ਕੁਝ ਗ੍ਰਿਫਤਾਰੀ ਹੋਈ ਹੈ ਇਹਨਾਂ ਦੀ ਕੁਝ ਹਲੇ ਤੱਕ?
ਨਹੀਂ, ਹਜੇ ਅਸੀਂ ਬਿਆਨ ਕਲਮਬੰਦ ਕਰ ਰਹੇ ਹਾਂ ਉਹਨਾਂ ਦੇ। ਬਿਆਨਾਂ ਤੋਂ ਬਾਅਦ ਹੀ ਐਫ ਆਈ ਆਰ ਦਰਜ ਰਜਿਸਟਰ ਕਰਕੇ ਉਸ ਤੋਂ ਬਾਅਦ ਉਹਨੂੰ ਗ੍ਰਿਫਤਾਰ ਕੀਤਾ ਜਾਊਗਾ।
ਠੀਕ।